ਸੋ ਹਾਂਜੀ, ਇਹ ਝੂਠ ਨਹੀਂ ਹੈਗਾ ਵੀ ਝੋਨੇ ਦੇ ਉੱਤੇ ਜਾਂ ਹੋਰ ਫਸਲਾਂ ਦੇ ਉੱਤੇ ਦਾਰੂ, ਦੇਸੀ ਦਾਰੂ ਦੀ ਲੋਕ ਸਪਰੇਅ ਨਹੀਂ ਕਰਦੇ। ਸੋ ਮੈਨੂੰ ਵੀ ਪੁੱਛਿਆ ਜੀ ਕਿਸੇ ਨੇ, ਸੋ ਇਹਦੇ 'ਤੇ ਨਾ ਆਪਾਂ ਵੀ ਜਿੰਨੀ ਕੁ ਆਪਣੀ ਜਾਣਕਾਰੀ ਇਕੱਠੀ ਕਰ ਸਕਦੇ ਸੀ, ਉਹ ਇਕੱਠੀ ਕੀਤੀ। ਸੋ ਗੁਜਰਾਤ ਤੋਂ ਇਹ ਕੰਮ ਚੱਲਿਆ ਸੀ। ਸੋ ਜਿਹੜੇ ਮੁੰਡੇ ਨੇ ਕੀਤੀ ਸੀ, ਉਹ ਪੜ੍ਹਿਆ ਸੀ, ਪੀ ਐਚ ਡੀ ਉਹਦੀ ਕੀਤੀ ਵੀ ਸੀ। ਉਹਨੇ ਆਲੂ ਦੇ ਉੱਤੇ ਇਹਦਾ ਟਰਾਇਲ ਲਾਇਆ ਸੀ ਦੇਸੀ ਦਾਰੂ ਦਾ। ਸੋ ਦੂਜੇ ਆਲੂਆਂ ਨਾਲੋਂ ਇਹਦਾ ਸਾਈਜ਼ ਸੀ ਜਿਹੜਾ ਉਹ ਮੋਟਾ ਸੀ। ਕਾਰਨ ਉਹਨੇ ਦੱਸਿਆ ਵੀ ਇਹਦੇ ਵਿੱਚ ਇਥਾਨੋਲ ਅਤੇ ਮੇਥਾਨੋਲ ਹੁੰਦਾ ਅਲਕੋਹਲ ਦੇ ਵਿੱਚ, ਜਿਹਦੇ ਕਰਕੇ ਫਿਰ ਇਹਦਾ ਟਰਾਇਲ ਗੰਨੇ ਦੇ ਵਿੱਚ ਸੁੰਡੀ ਤੋਂ ਲਾਇਆ ਗਿਆ। ਗੋਭ ਦੀ ਸੁੰਡੀ ਜ਼ਿਆਦਾ ਪਰੇਸ਼ਾਨ ਕਰਦੀ ਸੀ ਗੰਨੇ 'ਚ, ਅਤੇ ਉਹਦੇ 'ਤੇ ਕੰਟਰੋਲ ਇਹਨੇ ਦਵਾਈਆਂ ਨਾਲੋਂ ਜ਼ਿਆਦਾ ਕੀਤਾ। ਸੋ ਇਸੇ ਲਈ ਫਿਰ ਇਹ ਗੰਨੇ 'ਤੇ ਕਰਨ ਲੱਗ ਗਏ। ਉਹ ਤੋਂ ਬਾਅਦ ਹਰਿਆਣੇ ਦੇ ਵਿੱਚ ਬਤਾਊਂ, ਜਿੱਦਾਂ ਬਰਿੰਜਲ ਹੈ ਨਾ, ਉਹਦੀ ਖੇਤੀ ਕਰਦੇ ਨੇ। ਸੋ ਉਹਦੇ 'ਤੇ ਫਿਰ ਦੇਸੀ ਦਾਰੂ ਇਹਦੇ ਟਰਾਇਲ ਲਾ ਕੇ ਦੇਖੇ। ਇੱਕ ਕਿੱਲੇ ਦੇ ਵਿੱਚ ਪਊਏ ਕੁ ਦਾ ਉਹ ਕਹਿੰਦੇ ਸੀ ਟਰਾਇਲ ਲਾਉਂਦੇ ਸੀ, ਅਤੇ ਉਹਦੇ 'ਤੇ ਵੀ ਇਹਦਾ ਜਿਹੜਾ ਕੰਟਰੋਲ ਆ ਬਹੁਤ ਵਧੀਆ ਰਿਹਾ। ਸੋ ਉਹਨਾਂ ਨੇ ਝੋਨੇ 'ਤੇ ਲਾ ਕੇ ਦੇਖਿਆ, ਉਹ ਕਹਿੰਦੇ ਸੁੰਡੀ ਤੋਂ ਇਹਨੇ ਬਹੁਤ ਜ਼ਿਆਦਾ ਕੰਟਰੋਲ ਕੀਤਾ ਹੈ, ਜਿਹੜੀ ਦੇਸੀ ਦਾਰੂ ਆਉਂਦੀ ਆ ਉਹਦਾ ਸੀ ਇਹ। ਸੋ ਹਿੰਦੁਸਤਾਨ ਟਾਈਮਸ ਉਹਨਾਂ ਨੇ ਵੀ ਫਿਰ ਆਰਟੀਕਲ ਲਿਖਿਆ ਸੀ, ਦੈਨਿਕ ਭਾਸਕਰ ਉਹਨਾਂ ਦਾ ਵੀ ਇਹਦੇ 'ਤੇ ਆਰਟੀਕਲ ਲਿਖਿਆ ਵਾ। ਸੋ ਜਿਨ੍ਹਾਂ ਨੇ ਵਰਤੀ ਉਹ ਲੋਕ ਵਰਤ ਰਹੇ ਨੇ ਇਹਨੂੰ। ਸੋ ਆਪਣੇ ਪੰਜਾਬ 'ਚ ਨਹੀਂ ਜਾਣੀ ਵੀ ਕੋਈ ਵੀ ਖਬਰ ਆ ਇਹਦੀ, ਜਿੰਨੀ ਵੀ ਬਾਹਰ ਦੀ ਉਹ ਸਾਰੀ ਖਬਰ ਆ ਦੇਸੀ ਦਾਰੂ ਦੀ।